ਹਾਂਜੀ, ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਸ਼ਤਰਾਣਾ, ਜ਼ਿਲ੍ਹਾ ਪਟਿਆਲਾ ਤੇ ਤਹਿਸੀਲ ਪਾਤੜਾਂ। ਜਿਸ ਘਰ ਦੇ ਵਿੱਚ ਆਪਾਂ ਬੈਠੇ ਹਾਂ ਜੀ, ਇਸ ਘਰ ਦਾ ਬਹੁਤ ਹੀ ਨਾਮਵਰ ਭਾਈ ਸੁਖਵਿੰਦਰ ਸਿੰਘ ਜੀ, ਜੋ ਕਿ 1992 ਦੇ ਵਿੱਚ ਸ਼ਹੀਦ ਹੋਏ ਨੇ। ਸ਼ਹੀਦੀ ਦੀ ਵੀ ਬੜੀ ਅਨੋਖੀ ਜਿਹੀ ਖਬਰ ਹੈ ਜੀ। ਜਿਸ ਘਰ ਦੇ ਵਿੱਚ ਆਪਾਂ ਬੈਠੇ ਹਾਂ, ਬਹੁਤ ਮਾਣ ਵਾਲੀ ਗੱਲ ਹੈ ਵੀ ਇਸ ਘਰ ਦੇ ਵਿੱਚ, ਇਸੇ ਕਮਰੇ ਦੇ ਵਿੱਚ ਬਹੁਤ ਸਾਡੇ ਉੱਚ ਕੋਟੀ ਦੇ ਜੁਝਾਰੂ ਸਿੰਘ ਜਿਹੜੇ ਉਦੋਂ ਦੇ ਹੋਏ ਨੇ, ਜਿਵੇਂ ਪਰਮਜੀਤ ਸਿੰਘ ਪੰਜਵੜ, ਆਪਣਾ ਗੁਰਜੰਟ ਸਿੰਘ ਜੀ ਰਾਜਸਥਾਨੀ, ਤੇ ਇਹਨਾਂ ਦੇ ਪਿੰਡ ਦੇ ਇੱਕ ਬਹੁਤ ਮਸ਼ਹੂਰ ਸਿੰਘ ਹੋਏ ਨੇ ਜਰਨੈਲ ਸਿੰਘ ਸ਼ਤਰਾਣਾ। ਤਾਂ ਭਾਈ ਜਰਨੈਲ ਸਿੰਘ ਸ਼ਤਰਾਣਾ ਦੇ ਸਾਥੀ ਰਹੇ ਨੇ ਭਾਈ ਸੁਖਵਿੰਦਰ ਸਿੰਘ ਹੋਣੀ। ਤਾਂ ਬਹੁਤ ਪੰਥ ਦੀ ਸੇਵਾ ਕੀਤੀ, ਬੜੇ ਸੰਘਰਸ਼ ਆਪਣੇ ਪਿੰਡੇ ਦੇ ਝੱਲਿਆ, ਪਰ ਅੱਜ ਜੋ ਘਰ ਦੇ ਹਾਲਾਤ ਨੇ ਵੀ ਮੇਰੇ ਖਿਆਲ ਦੇ ਵਿੱਚ ਵੀ ਸ਼ਾਇਦ ਪਿੰਡ ਦੇ ਵਿੱਚ ਸਭ ਤੋਂ ਪਛੜਿਆ ਹੋਇਆ ਆਪਾਂ ਘਰ ਕਹਿ ਸਕਦੇ ਹਾਂ। ਤਾਂ ਪੁੱਛਦੇ ਹਾਂ ਜੀ ਦਾਸਤਾਨ ਕਿੱਥੋਂ ਇਹਨਾਂ ਦੀ ਦਰਦ ਭਰੀ ਕਹਾਣੀ ਕਿਵੇਂ ਸ਼ੁਰੂ ਹੁੰਦੀ ਹੈ। ਇਹ ਮਾਤਾ ਜੀ ਭਾਈ ਸੁਖਵਿੰਦਰ ਸਿੰਘ ਜੀ ਦੇ ਧਰਮ ਸੁਪਤਨੀ ਨੇ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਤਾ ਜੀ, ਦੱਸੋ ਵੀ ਕਿਵੇਂ ਭਾਈ ਸਾਹਿਬ ਸੰਘਰਸ਼ ਦੇ ਵਿੱਚ ਆਏ ਤੇ ਕਿਵੇਂ ਇਸ ਪਾਸੇ ਤੁਹਾਡਾ ਰੁਝਾਨ ਹੋਇਆ ਜੀ?
ਹਾਂਜੀ, ਸਾਲ ਵਿੱਚ 2 ਸਾਲ ਅੰਮ੍ਰਿਤ ਛਕਿਆ ਸੀ।
ਜੀ।
ਤੇ ਜਰਨੈਲ ਸਿੰਘ ਆਇਆ ਤੇ ਉਹ ਆਪਣਾ ਨਾਲ ਹਰਲਾ ਕੇ ਲੈ ਗਿਆ।
ਠੀਕ ਹੈ ਜੀ।
ਤੇ ਘਰ ਆਉਂਦੇ ਰਹੇ ਨੇ, ਰੋਟੀਆਂ ਪਕਾਉਂਦੀ ਰਹੀ ਹਾਂ, ਖਵਾਉਂਦੀ ਰਹੀ ਹਾਂ।
ਜੀ।
ਪਰ ਘਰ ਸਾਡੇ ਕੁਝ ਵੀ ਨਹੀਂ ਸੀ ਹੁੰਦਾ, ਤਾਂ ਵੀ ਰੋਟੀਆਂ ਅਚਾਰ ਨਾਲ ਹੀ ਅਗਲੇ ਖਾ ਲੈਂਦੇ ਹੁੰਦੇ ਹਾਂ।
ਅੱਛਾ ਜੀ।
ਬੜੀ ਗਰੀਬੀ ਸੀ ਉਦੋਂ ਵੀ, ਹੁਣ ਵੀ ਬੜੀ ਗਰੀਬੀ ਹੈ।
ਠੀਕ।
ਮੈਂ ਤਾਂ ਬੜੀ ਦੁਖੀ ਹਾਂ। ਉਹ ਜੇ ਨਿੱਕੇ ਨਿੱਕੇ ਬੱਚਿਆਂ ਨੂੰ ਹੀ ਲੈ ਜਾਂਦੇ ਹੁੰਦੇ ਹਨ ਮੇਰੇ ਨੂੰ ਫੜ ਕੇ।
ਅੱਛਾ ਜੀ।
ਛੋਟੇ ਛੋਟੇ ਹਨ, ਉਹਨਾਂ ਨੂੰ ਕੁੱਟਦੇ ਮਾਰਦੇ ਹੁੰਦੇ ਹਨ, ਸਮਾਣੇ ਲੈ ਜਾਂਦੇ ਹੁੰਦੇ ਹਾਂ, ਪੇਸ਼ ਕਰਾਓ।
ਵੀ ਭਾਈ ਸਾਹਿਬ ਨੂੰ ਪੇਸ਼ ਕਰਾਓ।
ਮੈਨੂੰ ਵੀ ਲੈ ਗਿਆ ਫੜ ਕੇ, ਪਹਿਲਾਂ ਮੈਨੂੰ ਲੈ ਗਿਆ ਫੜ ਕੇ।
ਜੀ।
ਭਈ ਫਿਰ ਬਾਅਦ 'ਚ ਇਹ ਵੀ ਪੇਸ਼ ਹੋਵੇਗਾ। ਬਾਅਦ 'ਚ ਫਿਰ ਇਹਨੂੰ ਪੇਸ਼ ਕਰਾਇਆ, ਉਦੋਂ ਮਗਰੋਂ ਅਸੀਂ ਲੈਣ ਗਏ, ਇਕੱਠੇ ਹੋ ਗਏ ਬੰਦੇ।
ਅੱਛਾ ਜੀ।
ਤੇ ਆਂਹਦੇ ਨੇ ਜਾ ਕੇ ਨਹਿਰ 'ਚ ਲੱਭੋ। ਫਿਰ ਅਸੀਂ ਰੋਏ ਰੋ ਰੋ ਕੇ ਕਲਪ ਕੇ ਬਹਿ ਗਏ, ਅਸੀਂ ਤੇ ਬੜੇ ਦੁਖੀ ਹਾਂ।
ਸਾਧ ਸੰਗਤ ਜੀ, ਮਾਤਾ ਜੀ ਦੀ ਥੋੜ੍ਹੀ ਤਬੀਅਤ ਠੀਕ ਨਹੀਂ ਹੈਗੀ ਤੇ ਬਾਕੀ ਆਪਾਂ ਗੱਲਬਾਤ, ਭਾਈ ਸਾਹਿਬ ਇਹਨਾਂ ਦੇ ਸੁਪੁੱਤਰ ਨੇ, ਇਹਨਾਂ ਦੇ ਨਾਲ 7-8 ਸਾਲ ਦੀ ਉਮਰ ਦੇ ਵਿੱਚ ਕਹਿੰਦੇ ਵੀ ਸਾਡੇ ਨਾਲ ਬਹੁਤ ਮੰਨ ਲਓ ਵੀ ਧੱਕਾ ਹੋਇਆ, ਬਹੁਤ ਟੌਰਚਰ ਹੋਇਆ। ਤਾਂ ਆਪਾਂ ਵੀਰ ਨੂੰ ਇਹ ਪੁੱਛਦੇ ਹਾਂ ਵੀ ਜਦੋਂ ਤੁਹਾਨੂੰ ਥਾਣੇ ਦੇ ਵਿੱਚ ਲੈ ਕੇ ਜਾਂਦੇ ਸੀਗੇ ਜਾਂ ਤੁਹਾਨੂੰ ਪੂਰਾ ਦਿਨ ਰੱਖਦੇ ਸੀ 10-12 ਘੰਟੇ, 15 ਘੰਟੇ, ਵੀ ਤੁਹਾਡੇ ਨਾਲ ਕਿਵੇਂ ਦਾ ਵਤੀਰਾ ਹੁੰਦਾ ਸੀ ਵੀਰੇ? ਕਿਵੇਂ ਦਾ ਵਤੀਰਾ ਹੁੰਦਾ ਸੀ? ਕੀ ਤੁਹਾਨੂੰ ਉੱਥੇ ਰੋਟੀ ਪਾਣੀ ਕਿਵੇਂ ਮਿਲਦਾ ਸੀ ਕੁਛ ਕਿ ਨਹੀਂ?
ਨਹੀਂ, ਕੁਛ ਰੋਟੀ ਪਾਣੀ ਨਹੀਂ, ਮਤਲਬ ਕਿ ਉੱਥੇ ਪਾਣੀ ਤੱਕ ਨਹੀਂ, ਰੋਟੀ ਤਾਂ ਗੱਲ ਦੀ ਦੂਰ ਹੈ।
ਜੀ।
ਮਤਲਬ ਕਿ ਸਿਰਫ ਪਾਣੀ ਵੀ ਨਹੀਂ ਹਨ ਪੁੱਛਦੇ। ਮਤਲਬ ਸਵੇਰ ਤੋਂ ਲੈ ਕੇ ਇੰਨੀ ਕੁੱਟਮਾਰ ਕਰਦੇ ਹਨ, ਹੱਦ ਨਾਲੋਂ ਵੱਧ। ਜੇ ਮਤਲਬ ਬਟਾ, ਜਾਂ ਤੇ ਬਟਾ ਤੇ ਜਾਂ ਫਿਰ ਮਸ਼ੀਨ, ਆਪਣੇ ਕਰੰਟ ਵਾਲੀ ਮਸ਼ੀਨ ਲਾਉਂਦੇ ਹੁੰਦੇ ਹਨ।
7-8 ਸਾਲ, 10 ਸਾਲ ਦੇ ਬੱਚੇ ਨੂੰ।
ਕਰੰਟ ਵਾਲੀਆਂ ਮਸ਼ੀਨਾਂ ਲਾਉਂਦੇ ਰਹੇ ਆ।
ਕਿ ਇੰਨੀ ਬੁਰੀ ਹਾਲਤ ਕਿ ਇੰਨੀ ਕੁੱਟ ਵੀ ਬਰਦਾਸ਼ਤ ਨਹੀਂ ਹੋਈ। ਫਿਰ ਉਸ ਤੋਂ ਬਾਅਦ ਵੀ ਕਹਿੰਦੇ ਵੀ ਤੁਸੀਂ ਆਪਣੇ ਡੈਡੀ ਨੂੰ ਪੇਸ਼ ਕਰਵਾਓ। ਡੈਡੀ ਨੂੰ ਪੇਸ਼ ਨਹੀਂ ਕਰਵਾਇਆ। ਫਿਰ ਉੱਤੇ ਕਹਿੰਦੇ ਵੀ ਮਾਤਾ ਨੂੰ ਲੈ ਕੇ ਚੱਕ ਕੇ ਜੀ।
ਅੱਛਾ ਜੀ।
ਮਾਤਾ ਨੂੰ ਚੱਕਣ ਤੋਂ ਬਾਅਦ ਮਾਤਾ ਨੂੰ ਫਿਰ ਕਹਿੰਦੇ ਵੀ ਜਿੰਨਾ ਚਿਰ ਤੁਸੀਂ ਇਹਨੂੰ ਆਪਣੇ ਡੈਡੀ ਨੂੰ ਪੇਸ਼ ਨਹੀਂ ਕਰਵਾਉਂਦੇ, ਓਨਾ ਚਿਰ ਇਹ ਇਹਨਾਂ ਨੂੰ ਇੱਥੇ ਰੱਖਾਂਗੇ। ਫਿਰ ਹੌਲੀ ਹੌਲੀ ਫਿਰ ਬਾਅਦ ਚ ਡੈਡੀ ਨੂੰ ਪੇਸ਼ ਕਰਵਾਇਆ ਜੀ। ਪੇਸ਼ ਕਰਵਾਇਆ, ਉਸ ਤੋਂ ਬਾਅਦ ਹਾਂਜੀ, ਉਸ ਤੋਂ ਬਾਅਦ ਫਿਰ ਮਾਤਾ ਨੂੰ ਛੱਡਿਆ ਜੀ।
ਫਿਰ ਮਾਤਾ ਨੂੰ ਰਿਲੀਜ਼ ਕਰ ਤਾਂ ਦੇਖੋ ਸਾਧ ਸੰਗਤ ਜੀ, ਬੜੇ ਮੰਨ ਲਓ ਵੀ ਸ਼ਹੀਦ ਪਰਿਵਾਰ ਹੋਏ ਨੇ, ਬਹੁਤ ਸਾਡੇ ਕੌਮ ਦੇ ਵਿੱਚ ਕੁਰਬਾਨੀਆਂ ਹੋਈਆਂ ਨੇ, ਪਰ ਇੱਕ ਸੋਚ ਦੇਖੋ ਵੀ 7-8 ਸਾਲ 10 ਸਾਲ ਦੇ ਬੱਚੇ ਨੂੰ ਫੜ ਲੈਣਾ, ਠੀਕ ਹੈ ਜੀ, ਉਹਦੇ ਨਾਲ ਕੁੱਟਮਾਰ ਕਰਨੀ। ਤਾਂ ਇਸੇ ਪਿੰਡ ਦਾ ਜਰਨੈਲ ਸਿੰਘ ਸ਼ਤਰਾਣਾ, ਇਸੇ ਪਿੰਡ ਦਾ ਬਹੁਤ ਵੱਡਾ ਜੁਝਾਰੂ ਸਿੰਘ ਹੋਇਆ। ਉਹਦੀ ਧਰਮ ਸੁਪਤਨੀ ਤੇ ਉਹਨਾਂ ਦੀ ਫੈਮਿਲੀ ਵੀ ਕਹਿੰਦੇ ਵੀ ਉਸੇ ਥਾਣੇ ਦੇ ਵਿੱਚ ਬੰਦ ਸੀਗੇ। ਤਾਂ ਭਾਈ ਸਾਹਿਬ ਆਪਦੀ ਜ਼ੁਬਾਨੀ ਦੱਸਣਗੇ ਵੀ ਉਹਨਾਂ ਦੇ ਪ੍ਰਤੀ, ਕਿਉਂਕਿ ਪਿੰਡ ਦੇ ਵਿੱਚ ਵੀ ਇੱਕ ਮੰਨ ਲਓ ਵੀ ਖਹਿਬਾਜੀ ਖੜੀ ਕਰਨ ਵਾਸਤੇ ਜਾਂ ਵੈਰ ਪਾਉਣ ਵਾਸਤੇ ਨਾ, ਵੀ ਕੀ ਕਹਿੰਦੇ ਸੀਗੇ ਵੀਰੇ ਤੁਹਾਨੂੰ ਉਹਨਾਂ ਦੇ ਬਾਰੇ?
ਸਾਨੂੰ ਮਤਲਬ ਕਿ ਇੰਨਾ ਕੁੱਟਦੇ ਹਨ ਕਿ ਕਹਿੰਦੇ ਸੀ ਵੀ ਇਹਨਾਂ ਦੇ ਜਿਹੜੀ ਜਰਨੈਲ ਸਿੰਘ ਦੇ ਪਤਨੀ ਨੇ, ਇਹਨਾਂ ਨੂੰ ਕਹਿੰਦੇ ਵੀ ਗਾਲਾਂ ਕੱਢੋ।
ਵਾਹਿਗੁਰੂ।
ਕਿ ਜੇ ਗਾਲਾਂ ਨਹੀਂ ਕੱਢਦੇ ਫਿਰ ਹੋਰ ਜ਼ਿਆਦਾ ਕੁੱਟਦੇ ਹਨ। ਵੀ ਹੁਣ ਬੰਦਾ ਮਰਦਾ ਕੀ ਨਹੀਂ ਕਰਦਾ।
ਮਰਦਾ ਕੀ ਨਹੀਂ
ਫਿਰ ਮਤਲਬ ਕਿ ਸਾਨੂੰ ਤੇ ਕਰਨਾ ਪੈਂਦਾ ਸੀ।
ਜੀ ਜੀ।
ਕਿਉਂਕਿ ਉਹ ਤੇ ਇੱਕ ਹਿਸਾਬ ਦੇ ਜਲਾਦ ਹਨ ਸਾਹਮਣੇ ਬਾਹਰ ਸਾਈਡਾਂ ਤੇ ਖੜੇ।
ਯਾਰ ਦੇਖੋ, ਚਾਹੇ ਮੰਨ ਲਓ ਵੀ ਸਿੰਘ ਸ਼ਹੀਦ ਹੋਏ, ਖਾੜਕੂ ਸ਼ਹੀਦ ਹੋਏ, ਉਹ ਵੀ ਸਾਡੇ ਪੰਜਾਬ ਦੇ ਸੀ। ਜਿਹੜੇ ਪੁਲਿਸ ਵਾਲੇ ਮਾਰੇ ਗਏ, ਉਹ ਵੀ ਸਾਡੇ ਪੰਜਾਬ ਦੇ ਸੀਗੇ। ਕੋਈ ਬਾਹਰੋਂ ਤਾਂ ਆਇਆ ਨਹੀਂ, ਕੋਈ ਮੰਨ ਲਓ ਵੀ ਤਾਲਿਬਾਨ ਜਾਂ ਅਫਗਾਨਿਸਤਾਨ ਤੋਂ ਤਾਂ ਕੋਈ ਆਇਆ ਨਹੀਂ। ਪਰ ਪਤਾ ਨਹੀਂ ਕਿਹੋ ਜਿਹੀ ਮਾਨਸਿਕਤਾ ਬਣ ਗਈ। ਹੁਣ ਲਾ ਲਓ ਵੀ ਜਿਹੜੇ ਭਾਈ ਜਰਨੈਲ ਸਿੰਘ ਦੀ ਸਿੰਘਣੀ ਹੋਣਗੇ, ਆਹ ਮਾਤਾ ਦੀ ਉਮਰ ਦੇ ਹੋਣਗੇ, ਸ਼ਾਇਦ ਮਾਤਾ ਤੋਂ ਵੀ ਵੱਡੇ ਹੋਣਗੇ ਨਾ, ਤਾਂ ਇਹਨਾਂ ਦੇ ਚਾਚੀ ਤਾਈਆਂ ਥਾਂ ਲੱਗਦੇ ਸੀਗੇ। ਛੋਟੇ ਬੱਚਿਆਂ ਨੂੰ ਕਹਿਣਾ ਤੁਸੀਂ ਇਹਨਾਂ ਨੂੰ ਗਾਲਾਂ ਕੱਢੋ, ਨਹੀਂ ਤਾਂ ਤੁਹਾਡੇ ਹੋਰ ਕੁੱਟ ਪਏਗੀ। ਜਿਸ ਘਰ ਦੇ ਵਿੱਚ ਆਪਾਂ ਬੈਠੇ ਹਾਂ ਜੀ, ਬਹੁਤ ਵੱਡੇ ਵੱਡੇ ਨਾਮਵਰ ਜੁਝਾਰੂ ਆਉਂਦੇ ਰਹੇ ਨੇ।
ਹਾਂਜੀ, ਪਰਮਜੀਤ ਸਿੰਘ ਪੰਜਵੜ ਤੇ ਗੁਰਜੰਟ ਸਿੰਘ ਰਾਜਸਥਾਨੀ, ਮਤਲਬ ਸਾਰੇ ਜਿੰਨੇ ਵੀ ਹੈ ਨੇ ਜੁਝਾਰੂ ਸਾਰੇ, ਉਹ ਸਾਰੇ ਇੱਥੇ ਆਪਣੇ ਇਸ ਕਮਰੇ ਦੇ ਵਿੱਚ ਮੀਟਿੰਗ ਹੁੰਦੀ।
ਕਦੇ ਭਾਈ ਸਾਹਿਬ ਉਹਨਾਂ ਦੇ ਵਿੱਚੋਂ ਕੋਈ ਪੁਰਾਣਾ ਸਾਥੀ ਕਦੇ ਕੋਈ ਮਿਲਿਆ?
ਨਹੀਂ, ਉਸ ਤੋਂ ਬਾਅਦ ਕੋਈ ਨਹੀਂ ਮਿਲਿਆ। ਬਖਸ਼ੀਸ਼ ਸਿੰਘ ਉਸ ਤੋਂ ਬਾਅਦ ਇੱਕ ਦੋ ਵਾਰੀ ਆਏ ਨੇ।
ਜੀ।
ਜਾਂ ਬਗੀਚਾ ਸਿੰਘ ਜੀ ਇੱਕ ਵਾਰੀ ਆਏ ਨੇ, ਬਸ ਉਸ ਤੋਂ ਬਾਅਦ ਕੋਈ ਵੀ ਨਹੀਂ ਆਇਆ ਜੀ। ਉਸ ਤੋਂ ਬਾਅਦ।
ਬਾਬਾ ਬਖਸ਼ੀਸ਼ ਸਿੰਘ ਜੀ ਬਹੁਤ ਮਸ਼ਹੂਰ ਨੇ, ਫੇਮਸ ਨੇ, ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਨੇ। ਉਹ ਕਹਿੰਦੇ ਵੀ ਸਾਡੇ ਕੋਲੇ ਆਏ ਨੇ, ਉਹ ਤਾਂ ਇਹਨਾਂ ਨਾਲ ਸਾਥੀ ਵੀ ਰਹੇ ਨੇ ਨਾ?
ਹਾਂਜੀ, ਉਹ ਇੱਥੇ ਰਹੇ ਨੇ, ਉਹਨਾਂ ਦੇ ਵਿੱਚ ਇਨਵੋਲਵ ਹਨ।
ਉਹ ਮਤਲਬ ਇਹਨਾਂ ਟੀਮ ਦੇ ਮੈਂਬਰ ਸੀਗੇ। ਤੇ ਭਾਈ ਬਗੀਚਾ ਸਿੰਘ ਖਾਲਸਾ ਰੱਤਾ ਖੇੜਾ ਜੀ ਹੋ ਗਏ। ਤੇ ਹੋਰ ਭਾਈ ਸਾਹਿਬ, ਅੱਜ ਤੱਕ ਤੁਹਾਡੀ ਕਿਸੇ ਵੀ ਪਾਰਟੀ ਨੇ ਜਾਂ ਕਿਸੇ ਵੀ ਸੰਸਥਾ ਨੇ ਕੋਈ ਵੀ ਹੈਲਪ ਕੀਤੀ ਹੋਵੇ ਤਾਂ ਦੱਸਿਓ ਜ਼ਰੂਰ ਜੀ, ਆਪਾਂ ਨੂੰ ਦੁਨੀਆ ਸੁਣਦੀ ਹੈ। ਚਾਹੇ ਕਿਸੇ ਨੇ 10 ਰੁਪਈਏ ਦਿੱਤੇ ਨੇ, ਚਾਹੇ ਕਿਸੇ ਨੇ ਇਕੱਲਾ ਤੁਹਾਨੂੰ ਸਿਰੋਪਾ ਵੀ ਦਿੱਤਾ, ਉਹਦੀ ਵੀ ਜ਼ਿਕਰ ਜ਼ਰੂਰ ਕਰਿਓ।
ਨਹੀਂ, ਬਲਵਿੰਦਰ ਸਿੰਘ ਪੱਕੂ ਵੀ, ਮੈਂ ਇੱਕ ਵਾਰੀ ਉਹਨਾਂ ਕੋਲ ਜਾ ਕੇ ਆਇਆ, ਉਹਨਾਂ ਨੇ ਮਦਦ ਕੀਤੀ ਹੈ। ਉਸ ਤੋਂ ਬਾਅਦ ਇੱਕ ਬਗੀਚਾ ਸਿੰਘ ਜੀ ਆਏ ਨੇ।
ਜੀ।
ਤੇ ਉਹਨਾਂ ਨੇ ਇੱਕ ਵਾਰੀ ਮਦਦ ਕੀਤੀ ਹੈ। ਉਸ ਤੋਂ ਬਾਅਦ ਕੋਈ ਨਹੀਂ ਆਇਆ ਸਾਡੇ ਕੋਲ।
ਤੇ ਮੇਰੇ ਹਿਸਾਬ ਨਾਲ ਤੇ ਕਿਸੇ ਨੇ ਆਉਣਾ ਵੀ ਨਹੀਂ ਹੈਗਾ, ਕਿਉਂਕਿ ਜਿਹੜੀ ਇਹਨੇ ਪੰਥ ਕੋਈ ਨਹੀਂ ਸੋਚਦਾ ਹੈਗਾ ਇਸ ਬਾਰੇ ਨਾ, ਪੰਥ ਕੋਈ ਨਹੀਂ ਸੋਚਦਾ ਹੈਗਾ। ਮੈਂ ਤੇ ਕਹਿੰਦਾ, ਪਤਾ ਕਿ ਮੈਂ ਕੈਮਰੇ ਸਾਹਮਣੇ ਹੁਣ ਕਹਿ ਦਿੰਦਾ।
ਨਹੀਂ ਨਹੀਂ, ਬੋਲੋ ਬੋਲੋ ਵੀਰੇ, ਬੋਲੋ।
ਪਤਾ ਕੀ, ਮੈਂ ਤੇ ਡੈਡੀ ਨੂੰ, ਮੈਂ ਜੇ ਕਿਤੇ ਮੈਂ ਉਸ ਥੋੜੀ ਉਮਰ ਜ਼ਿਆਦਾ ਹੁੰਦੀ ਨਾ, ਮੈਂ ਡੈਡੀ ਨੂੰ ਕਹਿਣਾ ਨਹੀਂ ਆਪਾਂ ਇਸ ਮਸਲੇ 'ਚ ਜਾਣਾ ਨਹੀਂ ਹੈਗਾ।
ਜੀ ਜੀ
ਕਿਉਂਕਿ ਜੇ ਆਪਾਂ ਪੰਥ ਆਪਣਾ ਕੁਝ ਕਰਦਾ ਹੀ ਨਾ, ਤੇ ਆਪਾਂ ਨੂੰ ਇਸ ਕੁਝ ਕਰਨ ਦਾ ਫਾਇਦਾ ਕੋਈ ਨਹੀਂ। ਤੇ ਮੈਂ ਹਾਂਜੀ, ਮੈਂ ਆਰਮੀ ਬਾਰੇ ਵੀ ਬੋਲਦਾ ਵਿੱਚ ਹੀ।
ਵੀ ਜੇ ਕਿਸੇ ਸਾਰ ਨਹੀਂ ਲੈਣੀ ਹੈ। ਕੋਈ ਗੱਲ ਨਹੀਂ ਵੀਰੇ।
ਹਾਂਜੀ, ਕਿਉਂ ਪਤਾ ਮੈਂ ਆਰਮੀ ਚੋਂ ਰਿਟਾਇਰ ਹੋਇਆ ਤੇ ਮੈਂ ਸੋਚਣ ਡਿਆ ਵੀ ਮੈਨੂੰ ਨਾ ਕਿਤੇ ਜਾਂ ਸੁਸਾਇਟੀ SGPC ਦੇ ਵਿੱਚ ਕਿਤੇ ਜੋਬ ਹੀ ਦੇ ਦੇਣ, ਚਾਹੇ ਛੋਟੀ ਜੋਬ ਦੇ ਦੇਣ, ਮੈਨੂੰ ਕੋਈ ਵੱਡੀ ਜੋਬ ਨਹੀਂ ਚਾਹੀਦੀ। ਆਪਾਂ ਨੂੰ ਸਿਪਾਹੀ ਦੇ ਤੌਰ ਤੇ ਆਪਾਂ ਨੂੰ ਡਿਊਟੀ ਕਰਨੀ ਹੈ, ਹੋਰ ਕੋਈ ਆਪਾਂ ਨੂੰ ਚਾਹੀਦਾ ਨਹੀਂ ਹੈਗਾ।
ਇਹ ਵੀਰ ਦੀ ਇੱਕ ਡਿਮਾਂਡ ਹੈ। ਵੀਰਾ ਕਹਿੰਦਾ ਮੈਂ ਪੜ੍ਹਿਆ ਲਿਖਿਆ ਵਾਂ, ਆਰਮੀ ਦੇ ਵਿੱਚ ਜੌਬ ਕੀਤੀ ਹੋਈ ਹੈ, ਠੀਕ ਹੈ ਜੀ। ਚਲੋ ਹੁਣ ਪਰਿਵਾਰ ਬਾਈ ਦੇ ਵੀ ਬੱਚੇ ਨੇ, ਗਾਂਹ ਮਾਤਾ ਦੇ ਬਜ਼ੁਰਗ ਨੇ, ਦਵਾਈਆਂ ਬੂਟੀਆਂ 100,000 ਘਰਾਂ ਦੇ ਮਸਲੇ ਹੁੰਦੇ ਨੇ। ਤਾਂ ਅੱਜ ਦੀ ਡੇਟ ਦੇ ਵਿੱਚ ਵੀ ਇਹਨਾਂ ਦਾ ਘਰ ਦੇਖੋ ਜੀ, ਅੱਜ ਤੋਂ ਜਿਵੇਂ 25 ਸਾਲ 30 ਸਾਲ ਪੁਰਾਣਾ ਘਰ ਹੈ, ਉਹੀ ਘਰ ਹੈ ਜੀ, ਉਹੀ ਇਹਨਾਂ ਦਾ ਸਾਰਾ ਸਿਸਟਮ ਉਹੀ ਹੈ ਜਿਹੜਾ ਪੁਰਾਣਾ। ਤਾਂ ਐਡੇ ਐਡੇ ਵੱਡੇ ਜੁਝਾਰੂ ਆਏ ਨੇ, ਐਡੇ ਐਡੇ ਵੱਡੀ ਪੰਥ ਦੀ ਸੇਵਾ ਹੋਈ ਹੈ, ਸੇਵਾ ਕੀਤੀ ਹੈ। ਪਰ ਵੀਰਾ ਕਹਿੰਦਾ ਵੀ ਮੇਰੇ ਮਨ ਦੇ ਵਿੱਚ ਰੋਸ ਹੈ ਵੀ ਜੇ ਕਿਤੇ ਮੈਂ ਉਦੋਂ ਮੰਨ ਲਓ ਵੀ ਜਵਾਨ ਹੁੰਦਾ ਤਾਂ ਮੈਂ ਆਪਣੇ ਪਿਓ ਨੂੰ ਜ਼ਰੂਰ ਰੋਕਦਾ ਵੀ ਡੈਡੀ ਵੀ ਇਸ ਪਾਸੇ ਤੁਰਨ ਦਾ ਕੋਈ ਫਾਇਦਾ ਨਹੀਂ ਹੈਗਾ, ਵੀ ਕੱਲ੍ਹ ਨੂੰ ਸਾਨੂੰ ਕਿਸੇ ਨੇ ਨਹੀਂ ਪੁੱਛਣਾ ਹੈਗਾ, ਵੀ ਸਾਡੀ ਕਿਸੇ ਨੇ ਸਾਰ ਨਹੀਂ ਲੈਣੀ। ਯਾਰ ਜੇ ਸਾਡੇ ਇਦਾਂ ਹੀ ਮੰਨ ਲਓ ਵੀ ਅਸੀਂ ਆਪਣੇ ਸ਼ਹੀਦਾਂ ਨੂੰ ਨਹੀਂ ਪੁੱਛਣਾ ਹੈਗਾ, ਸਾਡੇ ਜਿਹੜੇ ਕੁਰਬਾਨੀਆਂ ਵਾਲੇ ਪਰਿਵਾਰ ਉਹਨਾਂ ਨੂੰ ਨਹੀਂ ਪੁੱਛਣਾ, ਫਿਰ ਸਾਡੇ ਲੰਗਰ ਲਾਉਣਿਆਂ ਦਾ ਬਾਈ ਕੀ ਫਾਇਦਾ?
ਸਹੀ ਗੱਲ ਹੈ ਜੀ, ਕੋਈ ਫਾਇਦਾ
ਠੀਕ ਹੈ, ਜਿਹੜੇ ਕਰੋੜਾਂ ਰੁਪਏ ਤੁਸੀਂ ਨਗਰ ਕੀਰਤਨ ਕਰਦੇ ਹੋ, ਲੰਗਰ ਲਾਉਂਦੇ ਹੋ, 4 ਦਿਨ 5 ਦਿਨ ਸਭਾ ਹੁੰਦੀ ਹੈ, ਤੁਸੀਂ ਡਰਾਈ ਫਰੂਟ ਦੇ ਲੰਗਰ, ਇਹ ਉਹ ਪਤਾ ਨਹੀਂ ਜਲੇਬੀਆਂ ਕੀ ਕੋਈ ਉਹ ਕਰਦੇ ਹੋ। ਯਾਰ ਸੇਵਾ ਕਰਨੀ ਇਹੋ ਜਿਹੇ ਪਰਿਵਾਰਾਂ ਦੀ ਕਰੋ ਜਿਨ੍ਹਾਂ ਨੂੰ ਲੋਕ ਦੇਖ ਕੇ ਨਾ ਉਦੋਂ ਘਰਾਂ ਦੇ ਦਰਵਾਜ਼ੇ ਬੰਦ ਕਰ ਲੈਂਦੇ ਸੀ। ਇਹ ਉਹ ਨੇ ਜਿਨ੍ਹਾਂ ਨੇ ਉਹਨਾਂ ਨੂੰ ਸਾਂਭਿਆ, ਜਿਨ੍ਹਾਂ ਦੇ ਉੱਤੇ ਉਸ ਟਾਈਮ 20-20 25-25 ਲੱਖ ਰੁਪਏ ਬਾਈ ਇਨਾਮ ਹੋਣਾ, ਜਿਹੜੇ ਜਿਹੜੇ ਜੁਝਾਰੂ ਤੁਹਾਡੇ ਘਰੇ ਆਏ ਨੇ।
ਹਾਂਜੀ।
ਤਾਂ ਜੇ ਮੰਨ ਲਓ ਵੀ ਚਾਹੁੰਦੇ ਤਾਂ ਇਹ ਵੀ ਕੁਝ ਨਾ ਕੁਝ ਮੰਨ ਲਓ ਵੀ ਪੰਥ ਨਾਲ ਗਦਾਰੀ ਕਰਕੇ ਜਾਂ ਉਹ ਸਿੰਘਾਂ ਨਾਲ ਗਦਾਰੀ ਕਰਕੇ ਆਪਦਾ ਅੱਜ ਮਹਿਲ ਬਹੁਤ ਵੱਡਾ ਖੜਾ ਕਰ ਸਕਦੇ ਸੀਗੇ। ਬਹੁਤ ਬੰਦਿਆਂ ਨੇ ਕਰਿਆ ਵੀ ਉਸ ਟਾਈਮ। ਮੇਰੀ ਸਾਰਿਆਂ ਅੱਗੇ ਅਪੀਲ ਹੈ ਜੀ, ਬੇਨਤੀ ਹੈ ਵੀ ਆਹ ਘਰ ਹੈ ਮਾਤਾ ਦਾ, ਠੀਕ ਹੈ ਜੀ, ਇਹ ਵੀਰਾ ਹੈ, ਇਹਦੇ ਬੱਚੇ ਨੇ। ਵੀਰੇ, ਬੱਚੇ ਕਿੰਨੇ ਤੁਹਾਡੇ?
ਮੇਰੇ ਆਪਣੇ ਲੜਕਾ ਇੱਕ ਲੜਕੀ ਹੈ।
ਤਾਂ ਇਹਨਾਂ ਨੂੰ ਕਿਤੇ ਯਾਰ SGPC ਦੇ ਵਿੱਚ ਨੌਕਰੀ ਮਿਲ ਜੇ ਤੇ ਪੈਨਸ਼ਨ ਮਿਲਦੀ, ਪੈਨਸ਼ਨ ਕਿੰਨੀ ਮਿਲਦੀ ਵੀਰੇ ਹੁਣ?
ਪੈਨਸ਼ਨ ਮਿਲਦੀ ਹੈ ਆਪਣੇ 26,000 ਰੁਪਏ।
26,000 ਰੁਪਇਆ ਪੈਨਸ਼ਨ ਮਿਲਦੀ ਹੈ ਜੀ। ਉਹਦੇ ਨਾਲ ਦੋ ਬੱਚੇ ਨੇ, ਠੀਕ ਹੈ ਨਾ, ਵਾਈਫ ਨੇ, ਮਾਤਾ ਦੀਆਂ ਦਵਾਈਆਂ ਬੂਟੀਆਂ, ਘਰ ਦੇ ਬਹੁਤ ਖਰਚੇ ਹੁੰਦੇ ਨੇ ਯਾਰ। 20-25 ਹਜ਼ਾਰ ਰੁਪਏ ਨਾਲ ਕੋਈ ਐਡਾ ਗੁਜ਼ਾਰਾ ਨਹੀਂ ਹੁੰਦਾ ਹੈਗਾ। ਤਾਂ ਮੈਨੂੰ ਇਹ ਕਿਵੇਂ ਮਿਲੇ ਸੀਗੇ, ਮੈਂ ਤੁਹਾਨੂੰ ਦੱਸ ਦਿੰਦਾ ਵੀ ਸਾਡੀ ਇੱਕ ਵਾਰੀ ਫੋਨ ਤੇ ਗੱਲ ਹੋਈ ਸੀਗੀ। ਮੈਂ ਇਹਨਾਂ ਨੂੰ ਭਾਜੀ ਬਲਵਿੰਦਰ ਸਿੰਘ ਪੱਖੋਕੇ ਨਾਲ ਮਿਲਾਇਆ ਸੀਗਾ ਤੇ ਭਾਜੀ ਹੁਣਾਂ ਨੇ ਉਦੋਂ ਇਹਨਾਂ 10,000 ਰੁਪਏ ਦੀ ਹੈਲਪ ਵੀ ਕੀਤੀ ਸੀਗੀ। ਇਹ ਕਹਿੰਦੇ ਜੀ ਇੱਕ ਬਗੀਚਾ ਸਿੰਘ ਰੱਤਾ ਖੇੜਾ, ਉਹਨਾਂ ਨੇ 5,000 ਰੁਪਇਆ ਇੱਕ ਵਾਰ ਦਿੱਤਾ ਤੇ ਭਾਈ ਬਲਵਿੰਦਰ ਸਿੰਘ ਪੱਖੋਕੇ ਨੇ 10,000 ਰੁਪਏ ਦਿੱਤਾ। ਇਸ ਤੋਂ ਇਲਾਵਾ ਕਹਿੰਦੇ ਜੀ ਸਾਡੇ ਤੱਕ ਅੱਜ ਤੱਕ ਕੋਈ ਪਹੁੰਚਿਆ ਵੀ ਨਹੀਂ, ਕਿਸੇ ਨੇ ਹਾਲ ਵੀ ਨਹੀਂ ਪੁੱਛਿਆ ਯਾਰ, ਪੈਸੇ ਤਾਂ ਛੱਡੋ।
ਤਾਂ ਇਹ ਪਰਿਵਾਰ ਦੀ ਯਾਰ ਤਰਾਸਦੀ ਹੈ। ਤੁਹਾਨੂੰ ਮੈਂ ਘਰ ਦਾ ਵਿਊ ਵੀ ਦਿਖਾ ਦਾਂਗਾ, ਘਰ ਵੀ ਦੇਖ ਲਿਓ, ਅੱਜ ਵੀ ਦੇਖ ਲਓ ਵੀ ਇਹ ਵਿਚਾਰੇ ਬਹੁਤ ਪਛੜੇ ਹੋ ਰਹੇ। ਜਰੂਰ ਸੰਗਤ ਜੀ, ਆਹ ਮਾਤਾ ਬੈਠੀ ਹੈ, ਮਾਤਾ ਜੀ ਦਵਾਈ ਬੂਟੀ ਵਾਸਤੇ ਜਰੂਰ ਹੈਲਪ ਸਾਰਿਆਂ ਨੇ ਕਰਨੀ ਹੈ ਜੀ। ਜਿੰਨੇ ਵੀ ਸਾਨੂੰ ਸੁਣਦੇ ਨੇ ਬਾਈ, ਆਪਣਾ ਨੰਬਰ ਇੱਕ ਵਾਰੀ ਜਰੂਰ ਬੋਲ ਦਿਓ ਜੀ।
ਨੰਬਰ ਹੈ 7973934561।
ਆਪਾਂ ਨੰਬਰ ਵਿੱਚ ਕਰ ਦਾਂਗੇ ਜੀ ਫੀਡ, ਤੇ ਸਾਰਿਆਂ ਨੇ ਜਰੂਰ ਹੈਲਪ ਕਰਨੀ ਹੈ। ਪਿੰਡ ਸ਼ਤਰਾਣਾ, ਜ਼ਿਲ੍ਹਾ ਪਟਿਆਲਾ, ਤਹਿਸੀਲ ਪਾਤੜਾਂ।
ਹਾਂਜੀ।
ਤਾਂ ਜਰੂਰ ਇੱਕ ਵਾਰੀ ਸਾਰੇ ਜਣੇ ਆਇਓ ਵੀ ਜੀ। ਜਿਹਦੇ ਕਿਸੇ ਡਾਊਟ ਹੁੰਦਾ ਜੀ, ਡਾਇਰੈਕਟ ਅਗਲੇ ਨੂੰ ਮੈਂ ਤਾਂ ਕਹਿੰਦਾ ਡਾਇਰੈਕਟ ਫੋਨ ਕਰੋ, ਤੁਹਾਡੀ ਮਰਜ਼ੀ ਹੈ ਤੁਸੀਂ 500 ਕਰੋ, ਤੁਹਾਡੀ ਮਰਜ਼ੀ ਹੈ ਚਾਹੇ 50,000 ਕਰੋ। ਠੀਕ ਹੈ ਜੀ, ਸਾਡਾ ਇਹਦੇ ਨਾਲ ਕੋਈ ਲੇਖਾ ਦੇਖਾ ਨਹੀਂ, ਸਾਡੇ ਤਾਂ ਇਹ ਹੁੰਦਾ ਵੀ ਕੋਸ਼ਿਸ਼ ਹੁੰਦੀ ਵੀ ਅਸੀਂ ਆਪਣੇ ਜਿਹੜੇ ਸਾਡੇ ਸ਼ਹੀਦ ਪਰਿਵਾਰ ਨੇ ਕੁਰਬਾਨੀ ਜਿਹਨਾਂ ਨੇ ਕੀਤੀ ਹੈ ਵੀ ਉਹਨਾਂ ਨੂੰ ਜ਼ਰੂਰ ਦਿਖਾਇਆ ਜਾਵੇ ਜਨਤਾ ਤੱਕ, ਕਿਉਂਕਿ ਹੁਣ ਸਮਾਂ ਉਹ ਤਾਂ ਰਿਹਾ ਨਹੀਂ ਹੈਗਾ ਜੀ ਪਹਿਲਾਂ ਵਾਲਾ, ਠੀਕ ਹੈ ਨਹੀਂ। ਹੁਣ ਤਾਂ ਅੱਜ ਕੱਲ੍ਹ ਤਾਂ ਕਈ ਵਿੱਚ ਇਹੋ ਜਿਹੇ ਪੁਲਿਸ ਮੁਲਾਜ਼ਮਾਂ ਦੇ ਵੀ ਸੱਚੀ ਬੱਚੇ ਨੇ ਵੀ ਜਿਹੜੇ ਉਹ ਵੀ ਮੰਨ ਲਓ ਵੀ ਬਹੁਤ ਅੱਜ ਸ਼ਹੀਦਾਂ ਦੀ ਸੇਵਾ ਕਰਦੇ ਨੇ।